ਸਤਿਗੁਰ ਦਰਸ਼ਨ ਧੰਨ ਹੈ, ਧੰਨ ਹੈ।
ਸੰਗਤ ਜੀ, ਬਾਬਾ ਜੀ ਮਹਾਂਪੁਰਖ ਪਿੰਡ ਕੈਰੋਂ ਭੂਸਾ ਤੋਂ, ਇਹ ਮਹਾਂਪੁਰਖ ਨੇ 5 ਸਾਲ ਤੋਂ ਸਾਡੀ ਬਹੁਤ ਜ਼ਿਆਦਾ ਸਾਡੀ ਹੈਲਪ ਕਰ ਰਹੇ ਨੇ। ਜੇ ਸੌਦੇ ਲੋੜ ਪੈਂਦੀ ਹੈ ਸੌਦਾ, ਬਾਬਾ ਜੀ ਨੂੰ ਅਸੀਂ ਬੇਨਤੀ ਕਰਦੇ ਹਾਂ, ਉਸੇ ਵੇਲੇ ਅੱਜ ਬਾਬਾ ਜੀ ਆ ਜਾਂਦੇ ਆ, ਨਾਲ ਸਿੰਘ ਲੈ ਕੇ ਆਉਂਦੇ ਆ। ਜਦੋਂ ਜੇ ਸਾਨੂੰ ਕੱਪੜਿਆਂ ਦੀ ਲੋੜ ਪੈਂਦੀ ਆ, ਜੇ ਹੁਣ ਸਿਆਲ ਆਉਣਾ ਹੈ, ਬਾਬਾ ਜੀ ਨੇ ਫਿਰ ਪਰ ਉਹ ਸਾਡੀ ਮਦਦ ਬਹੁਤ ਕੀਤੀ ਸੀ, ਬਿਸਤਰੇ ਬਹੁਤ ਪਹੁੰਚਾ ਗਏ ਸਨ। ਹੁਣ ਸਾਡੇ ਸਿੰਘ ਦੀਆਂ ਵਰਦੀਆਂ ਸਕੂਲ ਦੀਆਂ, ਬੂਟ ਤੇ ਸਾਡੇ ਘਰ ਦਾ ਸਾਰਾ ਸੌਦਾ, ਸਾਰਾ ਖਰਚਾ ਬਾਬਾ ਜੀ ਸਾਡਾ ਘਰ ਦਾ ਖਰਚ ਚੁੱਕਿਆ ਹੈ। ਦੇਖੋ ਬਾਬਾ ਜੀ ਕਿੱਡੇ ਚੜ੍ਹਦੀ ਕਲਾ ਵਾਲੇ ਬਾਬਾ ਜੀ ਸਿੰਘ ਨੇ ਨਾਲ ਆਏ ਹੋਏ ਨੇ ਤੇ ਨਾਲ ਵੇਖੋ ਬਾਬਾ ਜੀ ਸੰਪੂਰਨ ਬਾਣੀ ਵਿੱਚ ਨੇ, ਕਥਾ ਰਾਹੀਂ ਸੰਗਤਾਂ ਨਿਹਾਲ ਕਰਦੇ ਆ, ਬਾਣੀ ਰਾਹੀਂ ਨਿਹਾਲ ਕਰਦੇ ਆ, ਹਰ ਤਰ੍ਹਾਂ ਸੰਗਤਾਂ ਦੀ ਸੇਵਾ ਕਰਦੇ ਜਿੱਥੇ।